Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਤੇ ਬਹੁਤ ਕਮੈਂਟ ਆ ਰਹੇ ਸੀ ਕਿ ਮੈਨੂੰ ਕਾਫੀ ਪਹਿਲੀਆਂ ਜਿਹੜੀਆਂ ਵੀਡੀਓ ਮੈਂ ਪਾਈਆਂ ਸੀਗੀਆਂ ਫਟਕਰੀ ਵਾਲੀਆਂ, ਤਾਂ ਉਦੋਂ ਮੈਨੂੰ ਕਮੈਂਟ ਆਏ ਸੀਗੇ, ਕਈ ਵੀਰਾਂ ਦੇ ਵੀ ਆਏ ਸੀ, ਭੈਣਾਂ ਦੇ ਵੀ ਆਏ ਸੀ ਕਿ ਜਿਹੜੇ ਮੱਸੇ ਹੋ ਜਾਂਦੇ ਨੇ, ਜਿਵੇਂ ਮੇਰੇ ਇਹ ਹੋਇਆ ਤਿਲ ਹਨਾ, ਤਿੰਨ ਹੋਇਆ, ਮੱਸੇ ਹੋ ਜਾਂਦੇ ਆ ਹਨਾ, ਕਈਆਂ ਦੇ ਧੋ ਗਰਮੀ ਦੇ ਕਾਰਨ ਧੋਣ ਤੇ ਬਹੁਤ ਜ਼ਿਆਦਾ ਹੋ ਜਾਂਦੇ, ਮੇਰੇ ਹਸਬੰਡ ਦੇ ਵੀ ਬਹੁਤ ਸੀਗੇ। ਤੇ ਮੈਂ ਕਿਹੜੀ ਟ੍ਰਿਕ ਵਰਤੀ ਕਿ ਉਹਨਾਂ ਦੇ ਜਿਹੜੇ ਸਾਰੇ ਮੱਸੇ ਜਿਹੜੇ ਉਹ ਠੀਕ ਹੋ ਗਏ, ਕਿ ਆਪੇ ਝੜ ਗਏ। ਤੇ ਮੈਂ ਵੀ ਇਹ ਸ਼ੁਰੂ ਕੀਤਾ ਸੀ, ਪਰ ਮੇਰੇ ਹਸਬੰਡ ਕਹਿੰਦੇ ਨਹੀਂ ਠੀਕ ਲੱਗਦਾ, ਤੂੰ ਨਾ ਕਰ, ਫਿਰ ਮੈਂ ਛੱਡ ਦਿੱਤਾ। ਇਹ ਬਹੁਤ ਬਲੈਕ ਸੀ, ਮੋਟਾ ਹੋ ਗਿਆ ਸੀ, ਪਰ ਜਦੋਂ ਮੈਂ ਤਿੰਨ ਚਾਰ ਦਿਨ ਲਗਾਇਆ ਤੇ ਇਹ ਜ਼ਖਮ ਜਿਹਾ ਬਣ ਗਿਆ, ਤੇ ਫਿਰ ਮੈਂ ਬਾਅਦ ਚ ਲਗਾਇਆ ਹੀ ਨਹੀਂ ਹਨਾ, ਘੋਲ ਜੀ ਕਰਤੀ। ਮੈਂ ਕਿਹਾ ਉਹ ਜਿਹੜਾ ਵੱਡਾ ਸੀ ਉਹ ਉੱਤਰ ਉਤਰ ਗਿਆ ਸੀ, ਛੋਟਾ ਜਿਹੜਾ ਇਹ ਰਹਿ ਗਿਆ ਸੀਗਾ, ਤੇ ਫਿਰ ਮੈਂ ਲਗਾਇਆ ਨਹੀਂ। ਤੇ ਮੈਂ ਅੱਜ ਕਾਫੀ ਭੈਣਾਂ ਮੈਨੂੰ ਜਦੋਂ ਵੀਰ ਨੇ ਵੀ ਕਮੈਂਟ ਕੀਤੇ, ਭੈਣ ਨੇ ਵੀ ਕਮੈਂਟ ਕੀਤੇ ਕਿ ਤੁਸੀਂ ਜ਼ਰੂਰ ਦੱਸਿਓ ਕਿ ਸਾਡੇ ਨਾ ਬਲੈਕ ਕਲਰ ਦੇ ਮੱਸੇ ਆ ਜਾਂ ਕਿਹੜੀ ਚੀਜ਼ ਲਗਾਈਏ ਜਿਹੜਾ ਮਤਲਬ ਉਹ ਉਤਰ ਜਾਣ, ਕਿਉਂਕਿ ਵੈਸੇ ਤਾਂ ਇਹਦੀ ਸਰਜਰੀ ਵੀ ਹੋ ਜਾਂਦੀ ਆ। ਤੇ ਮੈਨੂੰ ਕਾਫੀ ਜਦੋਂ ਮੈਂ ਡਾਕਟਰ ਕੋਲ ਜਾਂਦੀ ਸੀ, ਉਹ ਵੀ ਕਹਿੰਦੇ ਸੀ ਤੁਸੀਂ ਜੇ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਲਓ, ਪਰ ਮੈਂ ਕਿਹਾ ਨਹੀਂ, ਮੈਂ ਮੈਨੂੰ ਠੀਕ ਲੱਗਦਾ, ਮੈਂ ਨਹੀਂ ਕਰਾਉਣਾ। ਤੇ ਮੈਂ ਫਿਰ ਮੈਨੂੰ ਜਦੋਂ ਮੈਂ ਮੈਨੂੰ ਪਤਾ ਲੱਗਾ, ਮੇਰੀ ਸਿਸਟਰ ਨੇ ਮੈਨੂੰ ਦੱਸਿਆ ਕਿ ਇਹਨਾਂ ਮੱਸਿਆਂ ਤੇ ਆਹ ਚੀਜ਼ ਲਗਾਓ ਤੇ ਠੀਕ ਹੋ ਜਾਏ। ਫਿਰ ਮੈਂ ਆਪਣੇ ਹਸਬੰਡ ਦੇ ਲਗਾਉਂਦੀ ਰਹੀ, ਉਹਨਾਂ ਦੇ ਪੰਜ ਛੇ ਸੀ ਇਕੱਠੇ ਹੀ, ਗਰਮੀ 'ਚ ਬੜੇ ਇੱਦਾਂ ਉਹਨਾਂ ਨੂੰ ਚੁੱਭੜੇ, ਧੋਣ ਦੇ ਇੱਦਾਂ ਕਰਨਾ ਨਾ, ਉਹ ਮਤਲਬ ਕਾਫੀ ਵੱਡਾ ਹੋ ਗਿਆ ਸੀ ਤੇ ਉਹ ਮੌਕੇ ਮੌਕੇ ਟਾਈਪ ਸੀਗੇ, ਤੇ ਉਹ ਉਹਨਾਂ ਤੇ ਮੈਂ ਲਗਾ ਲਗਾ ਕੇ ਉਹਨਾਂ ਦਾ ਠੀਕ ਹੋ ਗਿਆ। ਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਅੱਜ ਚਲੋ ਸ਼ੇਅਰ ਕਰਦੀ ਆ ਆਪਣੇ ਭੈਣ ਭਰਾਵਾਂ ਨਾਲ ਕਿ ਕਿਹੜੀ ਚੀਜ਼ ਸੀ ਜਿਹੜੀ ਦੇ ਨਾਲ ਉਹ ਮੱਸੇ ਜਿਹੜੇ ਉਤਰ ਗਏ ਸੀਗੇ। ਤੇ ਬਾਕੀ ਕਾਫੀ ਜਿਹੜੀਆਂ ਮੈਂ ਹੋਮ ਰੈਮਡੀਜ਼ ਤੁਹਾਨੂੰ ਦੱਸਦੀ ਆ, ਤੇ ਉਹ ਭੈਣਾਂ ਨੇ ਬਹੁਤ ਅੱਛੇ ਅੱਛੇ ਕਮੈਂਟ ਕੀਤੇ ਕਿ ਮੈਂ ਕਈਆਂ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ, ਮੈਨੂੰ ਫੋਨ ਤੇ ਵੀ ਦੱਸਿਆ ਕਿ ਮੈਂ ਜਿਹੜੀ ਤੁਸੀਂ ਆਹ ਚੀਜ਼ ਦੱਸੀ ਗੀ, ਸੀਰਮ ਦੱਸਿਆ ਸੀਗਾ ਸਿਰ 'ਚ ਲਗਾਉਣ ਵਾਲਾ, ਪਿਸ਼ ਵਾਲਾ ਔਰ ਨਿੰਬੂ ਵਾਲਾ, ਇਹ ਮੈਂ ਇਸ ਬੋਟਲ 'ਚ ਪਾਇਆ ਹੋਇਆ। ਇਹ ਅੱਜ ਵੀ ਮੈਂ ਸੰਡੇ ਆ, ਅੱਜ ਅੱਜ ਵੀ ਸਵੇਰੇ ਮੈਂ ਇਹਨੂੰ ਲਗਾ ਕੇ ਦੋ ਘੰਟੇ ਰੱਖਿਆ ਸੀਗਾ। ਤੇ ਇਹਦੇ ਵਿੱਚ ਹੋਰ ਵੱਡੀ ਗੱਲ ਇਹ ਵਾ ਕਿ ਮੇਰੇ ਵਾਈਟ ਵਾਇਲ ਆ ਗਏ ਸੀ ਕਿ ਮੈਂ ਕੈਮੀਕਲ ਵਾਲਾ ਜਿਵੇਂ ਕਲਰ ਹੁੰਦੇ ਆ ਉਹ ਯੂਜ਼ ਕਰਨ ਲੱਗ ਗਈ ਸੀਗੀ। ਤੇ ਮੈਂ ਸ਼ੌਂਕੀ ਤੌਰ ਤੇ ਹੀ ਮੈਂ ਬਰਗੰਡੀ ਕਲਰ ਪਹਿਲਾਂ ਲਗਾ ਲਿਆ, ਤੇ ਉਹਦੇ ਨਾਲ ਮੇਰੇ ਵਾਲ ਜਿਹੜੇ ਚਿੱਟੇ ਹੋਣ ਲੱਗ ਗਏ, ਤੇ ਜਦ ਕਿ ਮੈਂ ਹਜੇ ਤੱਕ ਤੇ ਮੇਰੇ ਮੰਮੀ ਦੇ ਵੀ ਕਾਲੇ ਵਾਲ ਹੈ, ਮੇਰੇ ਚਿੱਟੇ ਹੋਣ ਲੱਗ ਗਏ ਸੀਗੇ। ਤੇ ਮੈਂ ਨਾ ਉਹ ਦੁਬਾਰਾ ਜਿਵੇਂ ਕਲਰ ਫਿਰ ਲਗਾਉਣ ਲੱਗ ਗਈ ਗਾਰਨੀਅਰ ਦਾ, ਤੇ ਉਹਦੇ ਨਾਲ ਮੇਰੀਆਂ ਅੱਖਾਂ ਤੇ ਵੀ ਸਾਈਡ ਇਫੈਕਟ ਪਿਆ ਕਿ ਇਹ ਜਿਹੜੀ ਨਜ਼ਰ ਮੇਰੀ ਘਟੀ, ਤੇ ਹੋਰ ਵੀ ਮੇਰੇ ਵਾਲ ਵੀ ਝੜਨੇ ਸ਼ੁਰੂ ਹੋ ਗਏ ਸੀਗੇ, ਤੇ ਮੇਰੇ ਨਾ ਗੰਜ ਜਿਹਾ ਵੀ ਲੱਗਣ ਲੱਗ ਗਿਆ ਸੀ, ਤੇ ਮੇਰੇ ਕਾਫੀ ਵਾਲ ਚਿੱਟੇ ਸੀ। ਇਹ ਜਿਹੜੇ ਇਹ ਬਲੈਕ ਬਲੈਕ ਤੁਹਾਨੂੰ ਲੱਗ ਰਹੇ, ਕਾਫੀ ਚਿੱਟੇ ਸੀ। ਕੋਈ ਮੈਂ ਡਾਈ ਨਹੀਂ ਲਾਈ ਹੋਈ, ਕੁਛ ਨਹੀਂ, ਨਾ ਹੀ ਮੈਂ ਲਗਾ ਰਹੀ ਹਾਂ ਅਜੇ। ਤੇ ਮੈਂ ਘਰ ਹੀ ਆਪਣੇ ਡਾਈ ਬਣਾਵਾਂਗੀ ਜਿਹੜੀ ਹੋਮ ਰੈਮਡੀ ਨਾਲ, ਉਹ ਯੂਜ਼ ਕਰਾਂਗੀ ਤੇ ਉਹ ਮੈਨੂੰ ਹਿਬਿਕਸ ਦੇ ਫੁੱਲ ਨਹੀਂ ਸੀ ਮਿਲੇ, ਤੇ ਇਸ ਕਰਕੇ ਮੈਂ ਪਾਰਕ 'ਚ ਜਾਵਾਂਗੀ, ਤੋੜ ਕੇ ਲਿਆਵਾਂਗੀ। ਤੇ ਅਗਲੀ ਵੀਡੀਓ ਵੈਸੇ ਮੈਂ ਉਹਦੀ ਪਾਣੀ ਸੀ ਪਰ ਪਾਈ ਨਹੀਂ, ਤੇ ਦੇਖਦੀ ਅੱਜ ਜਾਂ ਕੱਲ ਮੈਂ ਲਿਆ ਕੇ ਬਣਾ ਕੇ ਮੈਂ ਆਪਣੇ ਲਗਾਣੀ ਆ, ਕਿਉਂਕਿ ਅੱਜ ਮੈਂ ਜਿਹੜੇ ਹੇਅਰ ਜਿਹੜੇ ਆਪਣੇ ਵਾਸ਼ ਕੀਤੇ ਨੇ। ਤੇ ਦੇਖੋ ਤੁਸੀਂ ਆਪ ਦੇਖ ਲਓ, ਇਹ ਮੇਰੇ ਬਲੈਕ ਜਿਹੜੇ ਇਹ ਵਾਲੇ ਸਾਰੇ ਬਲੈਕ ਜਿਹੜੇ ਨਵੇਂ ਆਏ ਵਾਲ, ਆ ਦੇਖੋ, ਆ ਦੇਖ ਰਹੇ ਨਾ ਛੋਟੇ ਛੋਟੇ ਵਾਲ, ਇਹ ਸਾਰੇ ਨਵੇਂ ਆਏ ਆ, ਸਾਰੇ ਬਲੈਕ ਆਏ ਦੁਬਾਰਾ ਤੋਂ। ਇਸ ਕਰਕੇ ਮੈਂ ਹੇਅਰ ਕਲਰ ਨਹੀਂ ਵਰਤਣਾ ਚਾਹ ਰਹੀ, ਤੇ ਇਹ ਮੈਂ ਲਗਾ ਰਹੀ ਹਾਂ। ਇਹਦੇ ਨਾਲ ਮੇਰੇ ਸਾਰੇ ਹੀ ਵਾਲ ਜਿਹੜੇ ਨਾ ਇਹ ਸੀਰਮ ਦੇ ਨਾਲ ਜਿਹੜੇ ਛੋਟੇ ਛੋਟੇ ਵਾਲ ਸੀ ਗਰੋਥ ਹੋਣ ਲੱਗ ਗਈ ਆ। ਇਹ ਤੁਸੀਂ ਜ਼ਰੂਰ ਵਰਤਿਓ। ਮੈਂ ਤੇ ਬਹੁਤ ਵੱਡੀ ਦੋ ਲੀਟਰ ਦੀ ਬੋਟਲ ਬਣਾ ਕੇ ਜਿਹੜੀ ਰੱਖੀ ਹੋਈ ਆ, ਮਤਲਬ ਡੇਢ ਸਾਲ ਹੋ ਗਿਆ ਬਾਹਰ ਹੀ ਪਈ ਹੋਈ ਹੈ ਕਿਚਨ ਦੇ ਵਿੱਚ, ਕੋਈ ਉਹਦੇ ਚੋਂ ਸਮੈਲ ਨਹੀਂ ਆਉਂਦੀ, ਕੁਛ ਨਹੀਂ ਆਉਂਦਾ, ਤੇ ਬਹੁਤ ਵਧੀਆ ਸੀਰਮ ਬਣਿਆ ਹੋਇਆ ਹੈ। ਤੇ ਮੇਰੀ ਵੀਡੀਓ ਹੈਗੀ ਆ, ਤੁਸੀਂ ਉਹ ਦੇਖ ਲਿਓ, ਜਿੰਨਾ ਭੈਣਾਂ ਨੇ ਨਹੀਂ ਦੇਖੀ ਉਹ ਜ਼ਰੂਰ ਦੇਖ ਕੇ ਆਪਣੇ ਘਰ ਬਣਾਇਓ, ਇਹ ਰੈਮਡੀ ਜ਼ਰੂਰ ਬਣਾਇਓ। ਤੇ ਜਿਹੜੀਆਂ ਵੀ ਮੈਂ ਘਰ 'ਚ ਹੋਮ ਰੈਮਡੀਜ਼ ਕਰ ਰਹੀ ਹਾਂ, ਜਿੱਦਾਂ ਮੈਂ ਸੀਰਮ ਬਣਾਇਆ ਫੇਸ ਤੇ ਲਗਾਉਣ ਵਾਸਤੇ, ਉਹ ਮੈਂ ਲਗਾ ਰਹੀ, ਮੇਰੇ ਕਾਫੀ ਦਾਗ ਜਿਹੜੇ ਕਾਲੇ ਕਾਲੇ ਸੀ ਉਹ ਠੀਕ ਹੋ ਗਏ ਨੇ ਫੇਸ ਤੋਂ। ਤੇ ਅੱਜ ਮੈਂ ਜਿਹੜਾ ਹੁਣ ਤੁਹਾਨੂੰ ਦੱਸਣ ਜਾ ਰਹੀ ਹਾਂ ਮੌਕਾ ਕਿ ਇਹ ਕਿੱਦਾਂ ਉਤਰਦਾ ਮੌਕਾ। ਬਹੁਤ ਛੋਟੀ ਜਿਹੀ ਵੀਡੀਓ, ਜ਼ਿਆਦਾ ਲੰਬੀ ਨਹੀਂ ਕਰਾਂਗੇ ਅਸੀਂ ਵੀਡੀਓ ਨੂੰ। ਤੇ ਭੈਣਾਂ ਦੇ ਕਾਫੀ ਐਕਸਪੀਰੀਅੰਸ ਸੀ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਸੀਗੇ, ਕਿ ਕਾਫੀ ਭੈਣਾਂ ਕਹਿੰਦੀਆਂ ਸੀ ਜਿਹੜੀ ਤੁਸੀਂ ਰੋਮ ਰੈਮਡੀਜ਼ ਦੱਸੀਆਂ ਉਹਦੇ ਨਾਲ ਬਹੁਤ ਫਰਕ ਪਿਆ ਫੇਸ਼ੀਅਲ ਦਾ। ਤਿੰਨ ਚਾਰ ਜਿਹੜੀਆਂ ਵੀ ਘਰ 'ਚ ਦੱਸੀਆਂ ਹੋਈਆਂ ਬਹੁਤ ਵਧੀਆ ਨੇ ਤੁਹਾਡੀਆਂ, ਤੇ ਤੁਸੀਂ ਹੁਣ ਵੀਡੀਓ ਲੈ ਕੇ ਉਹ ਉਹ ਕਹਿੰਦੇ ਆ ਕਿ ਤੁਸੀਂ ਆਹ ਵੀਡੀਓ ਲੈ ਕੇ ਆਓ, ਜਿਹੜੀ ਵੀਡੀਓ ਤੁਸੀਂ ਕਹਿੰਦੇ ਹੋ ਮੈਂ ਲੈ ਕੇ ਆ ਜਾਂਦੀ ਆ। ਤੇ ਬਾਕੀ ਜਿਹੜੀ ਦੰਦਾਂ ਦਾ ਮੈਂ ਤੇਲ ਬਣਾਇਆ ਸੀ ਉਹਦੇ ਵੱਲੋਂ ਵੀ ਭੈਣਾਂ ਨੇ ਬਹੁਤ ਕਿਹਾ ਕਿ ਕਾਫੀ ਮੇਰੀ ਬਹੁਤ ਚਿਰ ਤੋਂ ਤਕਲੀਫ ਸੀ ਭੈਣ, ਤੇ ਹਫਤਾ ਹੀ ਇੱਕ ਭੈਣ ਨੇ ਕਿਹਾ ਕਿ ਮੈਂ ਹਫਤਾ ਹੀ ਹੋਇਆ ਮੈਨੂੰ ਲਗਾਉਣ ਦੀ ਤੇ ਮੇਰੀਆਂ ਜਿਹੜੇ ਦੰਦਾਂ ਦੀ ਕਾਫੀ ਫਰਕ ਪਿਆ। ਇਹ ਰਮਨਦੀਪ ਕੌਰ ਭੈਣ ਬਟਾਲੇ ਤੋਂ, ਉਹਨੇ ਮੇਰੇ ਨਾਲ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ। ਤੇ ਉਹ ਕਹਿੰਦੀ ਸੀ ਜਦ ਤੋਂ ਮੇਰੀ ਛੋਟੀ ਬੇਟੀ ਹੋਈ ਸੀ ਮੇਰੇ ਦੰਦਾਂ ਨੂੰ ਹਵਾ ਲੱਗ ਗਈ ਸੀਗੀ, ਤੇ ਤਾਂ ਇਹ ਮੈਨੂੰ ਹੈਗਾ, ਜਦੋਂ ਤੁਸੀਂ ਮੈਂ ਤੁਹਾਡੀ ਵੀਡੀਓ ਵੇਖੀ ਤੇ ਮੈਂ ਇਹ ਬਣਾਇਆ, ਇੱਕ ਹਫਤਾ ਹੀ ਹੋਇਆ ਤੇ ਮੈਨੂੰ ਬਹੁਤ ਪਹਿਲਾਂ ਨਾਲੋਂ ਫਰਕ ਪਿਆ। Thank you ਭੈਣੇ ਕਿ ਤੁਹਾਨੂੰ ਮੇਰੀ ਰੈਮਡੀ ਨਾਲ ਫਰਕ ਪਿਆ ਤੇ ਮੈਨੂੰ ਬਹੁਤ ਅੱਛਾ ਲੱਗਾ। ਇੱਦਾਂ ਮੈਨੂੰ ਜਦੋਂ ਤੁਸੀਂ ਕਮੈਂਟ ਕਰਕੇ ਦੱਸਦੇ ਹੋ ਤੇ ਮੈਨੂੰ ਬਹੁਤ ਵਧੀਆ ਲੱਗਦਾ। ਤੇ ਅੱਜ ਮੈਂ ਜਿਹੜਾ ਦੱਸਣ ਲੱਗੀ ਹਾਂ, ਤੁਸੀਂ ਇੱਦਾਂ ਲੈ ਲਿਓ, ਚੂਨਾ ਹੁੰਦਾ ਨਾ, ਚੂਨਾ ਮਿਲ ਜਾਂਦਾ ਪੰਸਾਰੀ ਦੀ ਦੁਕਾਨ ਤੋਂ ਸ਼ਾਇਦ ਮਿਲ ਜਾਂਦਾ ਚੂਨਾ, ਕਿਉਂਕਿ ਕੈਲਸ਼ੀਅਮ ਨਾਲ ਭਰਪੂਰ ਹੁੰਦਾ ਚੂਨਾ ਜਿਹੜਾ, ਉਹ ਦਹੀਂ ਦੇ ਵਿੱਚ ਥੋੜ੍ਹਾ ਜਿਹਾ ਇੰਨਾ ਕੁ ਲੈ ਵੀ ਲੈਣਾ ਚਾਹੀਦਾ, ਡੇਲੀ ਲਓ ਤੇ ਉਹਦੇ ਨਾਲ ਕੈਲਸ਼ੀਅਮ ਹੱਡੀਆਂ ਦੀ ਕੋਈ ਨਹੀਂ ਦਰਦਾਂ ਵਗੈਰਾ ਨਹੀਂ ਹੁੰਦੀਆਂ, ਕੈਲਸ਼ੀਅਮ ਤੁਹਾਡਾ ਪੂਰਾ ਰਹਿੰਦਾ ਹੈ, ਉਹ ਵੀ ਬਹੁਤ ਵਧੀਆ ਹੈ। ਤੇ ਅੱਜ ਮੈਂ ਲਿਆ Surf Excel Excel quick wash, ਥੋੜ੍ਹਾ ਜਿਹਾ ਮੈਂ ਲੈ ਲਿਆ। ਤੇ ਇਹ ਚੂਨਾ ਹੈ, ਇਹ ਚੂਨਾ ਮੈਂ ਮਤਲਬ ਇਹਨੂੰ ਬਣਦਾ ਹੈ, ਪਹਿਲਾਂ ਇਹਨੂੰ ਭੇਂ ਕੇ, ਕਲੀ ਜਿਹੜੀ ਹੁੰਦੀ ਉਹਨੂੰ ਘਰ ਲੈ ਕੇ ਉਹਨੂੰ ਦੋ ਦਿਨ ਭੇਂ ਕੇ ਰੱਖੋ, ਉਹਦਾ ਪੂਰਾ ਪ੍ਰੋਸੈਸ ਹੁੰਦਾ ਹੈ ਨਾ। ਤੇ ਇਹ ਮੈਨੂੰ ਕਲੀ ਜਿਹੜੀ ਸੀ ਇਹ ਮੇਰੇ ਕਜ਼ਨ ਨੇ ਹੀ ਮੈਨੂੰ ਲੈ ਕੇ ਦਿੱਤੀ, ਜਿੱਥੇ ਮਤਲਬ ਬਣਦੀ ਹੋਏਗੀ, ਤੇ ਉੱਥੋਂ ਲਿਆ ਕੇ ਉਹਨਾਂ ਨੇ ਇਹਨਾਂ ਡੱਬੀਆਂ ਵਿੱਚ ਪਵਾ ਕੇ ਲਿਆ ਕੇ ਦਿੱਤੀ। ਤੇ ਅੱਠ ਅੱਠ ਲਿਆਂਦੀਆਂ ਮੇਰੇ ਕਜ਼ਨ ਨੇ, ਅੱਠ ਬੋਟਲਾਂ ਏਡੀਆਂ ਲਿਆਤੀਆਂ। ਉਦੋਂ ਤੇ ਮੈਂ ਲਿਆਂਦੀ ਇਸ ਕਰ ਇਸ ਪਰਪਸ ਕਰਕੇ ਸੀ ਕਿ ਮੇਰਾ ਕੈਲਸ਼ੀਅਮ ਬਹੁਤ ਜ਼ਿਆਦਾ ਘਟ ਗਿਆ ਸੀ, ਮੇਰੇ ਗੋਡੇ ਦਰਦ ਕਰਨ ਲੱਗ ਗਏ ਸੀਗੇ। ਤੇ ਮੇਰੇ ਕਜ਼ਨ ਨੇ ਕਿਹਾ ਸੀਗਾ ਤੁਸੀਂ ਨਾ ਮਤਲਬ ਦਹੀਂ ਦੇ ਵਿੱਚ ਥੋੜਾ ਜਿਹਾ ਜਿਵੇਂ ਕਣਕ ਦਾ ਦਾਣਾ ਹੁੰਦਾ ਇੰਨਾ ਕੁ ਪਾ ਕੇ ਤੇ ਇਹਨੂੰ ਲੈ ਲੈਣਾ, ਤੇ ਉਹ ਮੈਂ ਲੈਂਦੀ ਰਹੀ, ਹਜੇ ਤੱਕ ਮੈਂ ਲੈ ਰਹੀ ਹਾਂ। ਮੈਂ ਫਰਿੱਜ 'ਚ ਰੱਖੀਆਂ ਹੋਈਆਂ ਬੋਟਲਾਂ, ਥੋੜਾ ਜਿਹਾ ਦਹੀਂ ਦੇ ਵਿੱਚ ਲੈ ਲੈਂਦੀ ਹਾਂ। ਕੋਈ ਮਤਲਬ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ, ਲੈ ਲੈਣਾ ਚਾਹੀਦਾ, ਬਹੁਤ ਵਧੀਆ, ਕਿਉਂਕਿ ਵੱਡੇ ਵੱਡੇ ਆਯੁਰਵੈਦਿਕ ਜਿਹੜੇ ਹੈਗੇ ਨੇ ਉਹ ਸਾਰੇ ਦੱਸਦੇ ਨੇ ਡਾਕਟਰ ਕਿ ਤੁਸੀਂ ਇਹ ਚੂਨਾ ਬਹੁਤ ਵਧੀਆ ਹੈ। ਤੁਸੀਂ ਹੋਰ ਵੀ ਵੀਡੀਓਜ਼ ਦੇਖੀਆਂ ਹੋਣਗੀਆਂ। ਪਸੀਨਾ ਬਹੁਤ ਆ ਰਿਹਾ ਗਰਮੀ ਹੋਣ ਕਰਕੇ, ਤੇ ਪੱਖਾ ਬੰਦ ਕੀਤਾ ਥੋੜਾ ਤਾਂ ਕਰਕੇ। ਤੇ ਤੇ ਇਹ ਇਹ ਚੂਨਾ ਜਿਹੜਾ ਮੈਂ ਲਿਆਂਦਾ ਨਾ, ਤੇ ਇਹਨੇ ਇੰਨਾ ਕਾਰਗਰ ਹੈ ਕਿ ਮੇਰੇ ਕੋਲ ਹਿਸਾਬ ਲਾ ਲਓ ਕਿ ਮੈਨੂੰ ਸਾਲ ਡੇਢ ਸਾਲ ਹੋ ਗਿਆ ਇਹ ਮੇਰੇ ਕੋਲ ਹੈਗਾ, ਇੱਕ ਬੋਟਲ ਨਹੀਂ ਖਤਮ ਹੋਈ। ਅੱਠ ਬੋਟਲਾਂ ਲਿਆ ਕੇ ਦਿੱਤੀਆਂ ਸੀ ਉਹਨਾਂ ਨੇ ਇੰਨੀਆਂ ਇੰਨੀਆਂ, ਕੋਈ ਪ੍ਰੋਸੈਸ ਕੀਤਾ ਹੋਇਆ ਸੀ ਆਲਰੇਡੀ ਉਹਨਾਂ ਕੋਲ ਪਿਆ ਸੀ ਤਾਂ ਲੈ ਕੇ ਆਏ ਸੀਗੇ। ਤੇ ਮੈਂ ਇੱਕ ਛੋਟੀ ਲੈ ਲਈ ਕਟੋਰੀ, ਇਹਦੇ ਚ ਮੈਂ ਥੋੜਾ ਜਿਹਾ ਸਰਫ ਐਕਸਲ ਕੁਇਕ ਵਾਸ਼ ਪਾਇਆ ਹੈ ਤੇ ਇਹ ਇਹਦੇ ਵਿੱਚ ਪਾਣਾ ਹੈ। ਤੇ ਇਹ ਮੈਂ ਲੈ ਲਿਆ ਚੂਨਾ, ਥੋੜਾ ਚੂਨਾ ਇਹਦੇ ਵਿੱਚ ਸੁੱਕ ਗਿਆ, ਫਰਿੱਜ 'ਚ ਰੱਖਿਆ ਹੋਇਆ ਸੁੱਕ ਗਿਆ ਸੀ। ਤੇ ਆਹ ਦੇਖੋ ਇਹਦੇ ਵਿੱਚ ਥੋੜਾ ਜਿਹਾ ਭੇਂ ਕੇ ਰੱਖਿਆ ਹੋਇਆ, ਬਿਲਕੁਲ ਥੋੜਾ ਜਿਹਾ। ਤੇ ਇਹਦੇ ਵਿੱਚ ਮੈਂ ਪਾ ਦੇਣਾ ਵਾ ਵਿੱਚ ਕੁਇਕ ਵਾਸ਼ ਪਾਊਡਰ, ਤੇ ਉਹ ਪਾ ਕੇ ਫਿਰ ਕਿੱਦਾਂ ਲਗਾਉਣਾ ਉਹ ਮੈਂ ਤੁਹਾਨੂੰ ਦੱਸ। ਇਹ ਹੈਗਾ ਕੁਇਕ ਵਾਸ਼ ਵਾਸ਼ਿੰਗ ਪਾਊਡਰ ਹੈ, ਤੇ ਇਹਨੂੰ ਥੋੜਾ ਜਿਹਾ ਵਿੱਚ ਇਹਦੇ ਚ ਮਿਲਾ ਲਾਂਗੇ, ਜ਼ਿਆਦਾ ਨਹੀਂ ਕਿਉਂਕਿ ਥੋੜਾ ਜਿਹਾ ਲਗਾਉਣਾ। ਤੇ ਜਦੋਂ ਅਸੀਂ ਪਾਉਂਦੇ ਉਹਦੇ ਰਿਐਕਸ਼ਨ ਕਰਦਾ ਇਹਦੇ ਵਿੱਚ ਨਾ, ਜੇ ਚੂਨਾ ਔਰ ਇਹ ਦੋਨੇ ਚੀਜ਼ਾਂ ਮਿਲਾ ਕੇ ਰੱਖਦੇ ਆ ਨਾ, ਤੇ ਥੋੜਾ ਰੱਖਦਾ, ਤੁਸੀਂ ਦਸ ਪੰਦਰਾਂ ਮਿੰਟ ਇੱਦਾਂ ਰੱਖ ਲੈਣਾ। ਇਹ ਹੁਣ ਮੈਂ ਦਸ ਮਿੰਟ ਪੂਰਾ ਰੱਖ ਲਿਆ। ਤੇ ਹੁਣ ਅਸੀਂ ਮਾਚਿਸ ਦੀ ਤੀਲੀ ਲੈ ਲਓ, ਜਾਂ ਤੁਸੀਂ ਇਹ ਵੀ ਕਰ ਸਕਦੇ ਹੋ, ਮਾਚਿਸ ਦੀ ਤੀਲੀ ਲੈ ਲਓ, ਜਾਂ ਤੁਸੀਂ ਇੱਦਾਂ ਬਰਡਸ ਹੁੰਦੇ ਜਿਹੜੇ ਇਹ ਲੈ ਲਓ। ਇਹਨਾਂ ਨੂੰ ਇੱਦਾਂ ਕਰਕੇ ਬਰਡਸ ਨੂੰ, ਤੇ ਆਪਣਾ ਜਿਹੜਾ ਇਹ ਵਾ ਧਿਆਨ ਨਾਲ ਰੱਖਣਾ, ਸਾਈਡਾਂ ਤੇ ਨਾ ਲੱਗੇ ਕਿ ਜਲਨ ਹੋ ਜਾਂਦੀ ਆ। ਇਹ ਲਗਾਉਣ ਤੋਂ ਬਾਅਦ ਜ਼ਖਮ ਜ਼ਰੂਰ ਬਣਦਾ, ਮੈਂ ਤੁਹਾਨੂੰ ਦੱਸਦਾ, ਘਬਰਾਇਓ ਨਾ, ਜ਼ਖਮ ਬਣਦਾ ਜਦੋਂ, ਤੇ ਜਦੋਂ ਤੁਸੀਂ ਡੇਲੀ ਹੀ ਲਗਾਓਗੇ, ਤੁਸੀਂ ਇਹਦੇ ਤੇ ਹਨਾ ਲਗਾਉਂਦੇ ਰਹੋ ਲਗਾਉਂਦੇ ਰਹੋ, ਇਹਨੇ ਆਪੇ ਹੀ ਝੜ ਜਾਣਾ, ਕਿਉਂਕਿ ਸਾਈਡਾਂ ਤੋਂ ਜ਼ਖਮ ਹੋਣਾ ਸ਼ੁਰੂ ਹੋ ਜਾਏ, ਸੁੱਕਣਾ ਸ਼ੁਰੂ ਹੋ ਜਾਏਗਾ, ਤੇ ਉੱਪਰੋਂ ਪੁੜਪੁੜੀ ਜੀ ਖੂਨ ਵੀ ਕਈਆਂ ਦੇ ਆ ਜਾਂਦਾ ਹੁੰਦਾ। ਘਬਰਾਉਣਾ ਬਿਲਕੁਲ ਨਹੀਂ ਆ। ਤੇ ਇਹਨੂੰ ਇੱਥੇ ਅਸੀਂ ਲਗਾ ਦਾਂਗੇ ਇੱਦਾਂ ਕਰਕੇ। ਇਹ ਤੁਹਾਨੂੰ ਮੈਂ ਦੱਸਣ ਕਰਕੇ ਲਗਾ ਰਹੀ ਹਾਂ, ਵੈਸੇ ਮੈਂ ਇਹਨੂੰ ਰੱਖਣਾ ਚਾਹੁੰਦੀ ਹਾਂ ਕਿ ਮੇਰੇ ਹਸਬੰਡ ਦੇ ਨਹੀਂ ਉਤਾਰਨਾ ਨਹੀਂ ਹੈ, ਠੀਕ ਲੱਗਦਾ ਇਸ ਕਰਕੇ, ਨਹੀਂ ਤਾਂ ਮੈਂ ਕਦ ਦਾ ਉਤਾਰ ਦੇਣਾ ਸੀਗਾ। ਇਹਨੂੰ ਇੱਦਾਂ ਕਰਕੇ ਸੰਘਣਾ ਜਿਹਾ ਬਣਾਉਣਾ ਇਹਨੂੰ ਨਾ, ਸੰਘਣਾ ਜਿਹਾ ਬਣਾ ਕੇ ਇਹਨੂੰ ਬਾਹਰ ਨਾ ਲੱਗੇ, ਬਸ ਇਹਦੇ ਉੱਪਰ ਲਗਾ ਦੇਣਾ ਇਦਾਂ ਕਰਕੇ। ਮਾੜਾ ਜਿਹਾ ਜਿਵੇਂ ਕੀੜੀ ਜਿਹੀ ਚੱਲਦੀ ਨਾ ਸਰੀਰ ਦੇ ਉੱਤੇ, ਇਦਾਂ ਤੁਹਾਨੂੰ ਲੱਗੇਗਾ ਤੇ ਘਬਰਾਉਣ ਵਾਲੀ ਕੋਈ ਗੱਲ ਨਹੀਂ। ਇਦਾਂ ਚੂਨਾ ਔਰ ਸਰਫ ਨੂੰ ਦੋਨਾਂ ਨੂੰ ਘੋਲ ਕੇ ਤੁਸੀਂ ਲਗਾ ਲਓ। ਦਸ ਪੰਦਰਾਂ ਦਿਨ ਲਗਾ ਕੇ ਇੱਕ ਮਹੀਨੇ ਦੇ ਵਿੱਚ ਤੁਹਾਡੇ ਜਿੰਨੇ ਵੀ ਮੱਸੇ ਔਰ ਜਿੰਨੇ ਵੀ ਇਹ ਕਿੱਲ ਵਗੈਰਾ ਐਕਸਟਰਾ ਮੂੰਹ ਤੇ ਆ ਜਾਂਦੇ ਬਲੈਕ ਬਲੈਕ, ਸਾਰੇ ਉਤਰ ਜਾਣਗੇ। ਕਿਉਂਕਿ ਮੇਰੀ ਬੇਟੀ ਦੇ ਵੀ ਹੋ ਗਿਆ ਸੀ, ਇਹ ਇੱਥੇ ਹੋਇਆ ਸੀਗਾ ਤੇ ਜੋ ਉਹ ਤਦ ਕੈਨੇਡਾ ਨਹੀਂ ਸੀਗੀ, ਇੱਥੇ ਸੀਗੀ, ਤੇ ਮੈਂ ਉਹਦੇ ਵੀ ਲਗਾਉਂਦੀ ਸੀਗੀ, ਬਿਲਕੁਲ ਛੋਟਾ ਜਿਹਾ ਸੀਗਾ ਤੇ ਉਹ ਉਹਦੇ ਲਗਾਉਣ ਲੱਗੇ ਤੇ ਜ਼ਖਮ ਜਿਹਾ ਥੋੜਾ ਜਿਹਾ ਜ਼ਖਮ ਹੋਇਆ, ਫਿਰ ਉਹ ਨਿਕਲ ਗਿਆ ਆਪੇ। ਬਿਲਕੁਲ ਛੋਟਾ ਜਿਹਾ ਸੀ ਕਿ ਮੈਂ ਵੱਡੀ ਹੋਈ ਤੇ ਭੈੜਾ ਲੱਗਣਾ, ਇੱਥੇ ਬਹੁਤ ਮੋਟਾ ਹੋ ਜਾਊਗਾ। ਤੇ ਉਹਦਾ ਮੈਂ ਕੀਤਾ ਤੇ ਉਹਦਾ ਵੀ ਨਿਕਲ ਗਿਆ। ਹੁਣ ਉਹਦਾ ਫਿਰ ਉਹ ਭਰ ਗਿਆ ਸੀਗਾ ਹਨਾ, ਥੋੜਾ ਜਿਹਾ ਥੋੜਾ ਜਿਹਾ ਜ਼ਖਮ ਹੋਇਆ, ਫਿਰ ਉਹਦਾ ਲਗਾ ਕੇ ਫਿਰ ਮੈਂ ਪਟਾਟੋ ਵਗੈਰਾ ਉਹਦਾ ਪਾਣੀ ਕੱਢ ਕੇ ਉਹ ਲਗਾਉਂਦੀ ਰਹਿੰਦੀ ਰਹੀ ਸੀਗੀ ਆਲੂਆਂ ਦਾ, ਤੇ ਉਹਦਾ ਇੱਕਦਮ ਚਿਹਰਾ ਸਾਫ਼ ਹੋ ਗਿਆ, ਉਹਦਾ ਬਹੁਤ ਸੋਹਣਾ ਮਤਲਬ ਚਿਹਰਾ ਹੋ ਗਿਆ। ਕਿ ਇਹ ਜਿਹੜੀਆਂ ਚੀਜ਼ਾਂ ਤੁਹਾਨੂੰ ਹੋਮ ਰੈਮਡੀਆਂ ਮੈਂ ਦੱਸ ਰਹੀ ਹਾਂ, ਜਿਹੜੀਆਂ ਖੁਦ ਮੈਂ ਆਪਣੇ ਤੇ ਯੂਜ਼ ਕੀਤੀਆਂ ਉਹ ਮੈਂ ਤੁਹਾਨੂੰ ਦੱਸ ਰਹੀ ਹਾਂ, ਅਦਰਵਾਈਜ਼ ਮੈਂ ਨਹੀਂ ਦੱਸਦੀ। ਕਿਉਂਕਿ ਜਿਹੜੀ ਚੀਜ਼ ਆਪਣੇ ਤੇ ਕੀਤੀ ਹੋਵੇ ਨਾ ਤੇ ਆਪਣੇ ਤੇ ਲਗਾ ਕੇ ਪਹਿਲਾਂ ਫੇਰ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਮੇਰੀ ਵੀਡੀਓ ਥੋੜੀ ਜਿਹੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਪਿਆਰਾ ਜਿਹਾ ਜ਼ਰੂਰ ਕਰਕੇ ਜਾਇਓ, ਤੇ ਤੁਸੀਂ ਦੱਸਿਓ ਕਿ ਮੇਰੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ, ਤੇ ਅੱਗੇ ਤੋਂ ਵੀ ਤੁਸੀਂ ਮੈਨੂੰ ਹੋਰ ਦੱਸੋ ਕਿ ਜਿਹੜੀਆਂ ਮੇਰੀਆਂ ਤੁਹਾਨੂੰ ਹੋਮ ਰੈਮਡੀਆਂ ਮੈਂ ਦੱਸ ਰਹੀ ਹਾਂ ਤੁਹਾਨੂੰ ਫਰਕ ਕੀ ਪਿਆ ਕੀ ਨਹੀਂ ਪਿਆ। ਮੇਰੇ ਨਾਲ ਜ਼ਰੂਰ ਆਪਣਾ ਐਕਸਪੀਰੀਅੰਸ ਸ਼ੇਅਰ ਕਰਿਆ ਕਰੋ, ਜਿੱਦਾਂ ਭੈਣ ਰਮਨਦੀਪ ਨੇ ਮੈਨੂੰ ਮੇਰੇ ਨਾਲ ਸ਼ੇਅਰ ਕੀਤਾ। ਉਹਨੇ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਫੋਨ ਨੰਬਰ ਲੈ ਕੇ ਤੇ ਭੈਣ ਨੇ ਮੈਨੂੰ ਪੁੱਛਿਆ ਕਿ ਭੈਣ ਸਾਰਾ ਦੱਸਿਆ, ਫਿਰ ਮੈਂ ਉਹਨੂੰ ਤੇਲ ਬਣਾਉਣਾ ਦੱਸਿਆ ਸਾਰਾ, ਉਹਨੇ ਬਣਾਇਆ ਔਰ ਇੱਕ ਹਫਤਾ ਵਰਤਿਆ ਔਰ ਬਹੁਤ ਵਧੀਆ ਰਿਹਾ। ਤੇ ਜਿੰਨਾ ਭੈਣਾਂ ਦੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਵਾਲ ਜਿਹੜੇ ਬਹੁਤ ਝੜਦੇ ਨੇ, ਉਹ ਪਲੀਜ਼ ਇਹ ਮੇਰੇ ਵੀਡੀਓ ਦੇਖ ਲਿਓ। ਇਹ ਪਿੱਛ ਔਰ ਨਿੰਬੂ ਪਾ ਕੇ ਜਿਹੜਾ ਸੀਰਮ ਬਣਾਇਆ, ਇਹ ਪਲੀਜ਼ ਜ਼ਰੂਰ ਵਰਤਿਓ। ਜਿਨ੍ਹਾਂ ਦੇ ਗੰਜ ਪੈ ਗਿਆ ਉਹਨਾਂ ਦੇ ਵਾਲ, ਕਿਉਂਕਿ ਮੈਂ ਤੁਹਾਡੇ ਸਾਹਮਣੇ ਵੇਖੋ ਬਲੈਕ ਵਾਲ ਆਉਣ ਲੱਗੇ ਨੇ ਤੇ ਮੇਰੇ ਵਾਲ ਜਿਹੜੇ ਸਾਰੇ ਚਿੱਟੇ ਹੋ ਗਏ ਸੀਗੇ। ਇਹ ਦੇਖੋ, ਇਹ ਸਾਰੇ ਕੁਛ ਨਹੀਂ ਮਹਿੰਦੀ ਲਗਾਈ, ਕੁਛ ਕਲਰ ਨਹੀਂ ਲਗਾਇਆ ਔਰ ਨਾ ਹੀ ਮੈਂ ਲਗਾਉਣਾ ਹੈ। ਮੈਂ ਮਨ 'ਚ ਸੋਚਿਆ ਕਿ ਮੈਂ ਨਹੀਂ ਕਲਰ ਲਗਾਉਣਾ, ਕਿਉਂਕਿ ਮੈਂ ਜੇ ਲਗਾਇਆ ਤੇ ਮਹਿੰਦੀ ਵਗੈਰਾ ਲਗਾਵਾਂਗੀ, ਉਹ ਵੀ ਘਰ ਹੋਮ ਰੈਮਡੀ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੀ। ਅਗਰ ਜੇ ਉਹ ਵਾਲ ਮੇਰੇ ਜਿਹੜੇ ਥੋੜ੍ਹੇ ਥੋੜ੍ਹੇ ਚਿੱਟੇ ਕਾਲੇ ਹੋਏ ਤੇ ਫਰਕ ਪਿਆ ਤੇ ਤੁਹਾਡੇ ਨਾਲ ਜ਼ਰੂਰ ਕਰਾਂਗੀ ਸ਼ੇਅਰ। ਤੇ ਮੈਂ ਜਿਹੜਾ ਆਇਲ ਵੀ ਵਰਤ ਰਹੀ ਹਾਂ ਉਹਦੇ ਨਾਲ ਵੀ ਮੈਨੂੰ ਬਹੁਤ ਫਰਕ ਪਿਆ। ਕਿ ਇਹ ਜਿਹੜਾ ਤੁਸੀਂ ਲਗਾਇਆ ਨਾ, ਇਹਨੂੰ ਇਹਨੂੰ ਦਸ ਪੰਦਰਾਂ ਮਿੰਟ ਇਹਤੇ ਲੱਗੇ ਰਹਿਣ ਦੇਣਾ, ਫਿਰ ਇਹ ਆਪੇ ਝੜ ਜਾਏਗਾ, ਆਪੇ ਲੱਥ ਜਾਏਗਾ। ਜੇ ਤੁਸੀਂ ਸਾਫ਼ ਕਰਨਾ ਠੀਕ ਹੈ ਨਾ, ਅਦਰਵਾਈਜ਼ ਕੋਈ ਜ਼ਰੂਰ ਕਿੰਨਾ ਚਿਰ ਲਗਾ ਕੇ ਰੱਖਣਾ, ਦਸ ਪੰਦਰਾਂ ਮਿੰਟ ਲਗਾ ਕੇ ਰੱਖੋ। ਇਹ ਕੋਈ ਸਾਈਡ ਇਫੈਕਟ ਨਹੀਂ ਇਹਦਾ ਹੈਗਾ। ਦੇਖੋਗੇ ਬਾਹਰ ਨਾ ਲੱਗੇ, ਜਿੰਨਾ ਕੁ ਮੌਕਾ ਹੈਗਾ ਉਹਦੇ ਤੇ ਲੱਗੇ। ਤੇ ਮਿਲਦੇ ਆ ਫਿਰ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।